ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਆ ਗਈਆਂ, ਜਿਹਦੇ ਉੱਤੇ ਸਿਆਸਤ ਜ਼ੋਰਾਂ ਤੇ ਹੋ ਗਈ। ਗੁਰਜੀਤ ਸਿੰਘ ਔਜਲਾ ਨੂੰ ਵੀ ਕਹਿੰਦੇ ਈਮੇਲ ਰਾਹੀਂ ਧਮਕੀ ਆਈ, ਮੁੱਖ ਮੰਤਰੀ ਭਗਵੰਤ ਮਾਨ ਦੇ ਅਕਾਊਂਟ ਦੇ ਉੱਤੇ ਵੀ ਧਮਕੀ ਆਈ।
ਇਹਦਾ ਪਰਿਵਾਰ, ਇਹਦੇ ਦੂਜੇ ਤੀਜੇ ਵੀ ਇਹਦਾ ਬੋਲਦਾ ਨਹੀਂ ਸੀ ਜੀ, ਫਲਾਨਾ ਨਹੀਂ ਕਰਦਾ ਨਹੀਂ। ਸਾਨੂੰ ਸਾਰਾ ਪਤਾ ਹੈ ਕਿ ਖੜਾ ਪਾਣੀ ਚੱਲਦੇ ਪਾਣੀ ਨਾਲੋਂ ਜ਼ਿਆਦਾ ਖਤਰਨਾਕ ਹੋਇਆ ਕਰਦਾ। ਇਹ ਇਕੱਲਾ ਤਾਂ ਇੰਨਾ ਕੰਮ ਨਹੀਂ ਕਰ ਸਕਦਾ, ਇਹਦਾ ਮਤਲਬ ਇਹਦੇ ਨਾਲ ਹੋਰ ਵੀ ਧਿਰਾਂ ਜੁੜੀਆਂ ਹੋਈਆਂ ਨੇ, ਕੋਈ ਏਜੰਸੀ ਜੁੜੀ ਹੋਈ ਹੈ। ਲੋਕਾਂ ਵੱਲ ਧਿਆਨ ਨਹੀਂ ਦਿੱਤਾ, ਕਿਸਾਨੀ ਵੱਲ ਧਿਆਨ ਨਹੀਂ ਦਿੱਤਾ, ਆਪਣੇ ਮੁਤਾਬਕ ਹੀ ਆਪਣੇ ਫੈਸਲੇ ਕਰਦੇ। ਬਿਲਕੁਲ ਚੋਣਾਂ ਦੇ ਸਿਰ ਤੇ ਜਾ ਕੇ ਇਹ ਪਟਾਰੀ ਖੋਲੀ ਜਾਵੇ, ਇਹ ਲੋਕਾਂ ਦੇ ਖਦਸ਼ੇ ਨੇ ਕਿ ਆ ਵੀ ਹੋ ਸਕਦਾ, ਕਿਉਂਕਿ ਰਾਜਸੀ ਪਾਰਟੀਆਂ ਦੇ ਵਿੱਚ ਕੁਝ ਵੀ ਹੋ ਸਕਦਾ। ਜੇ ਡੀਐਨਏ ਮੈਚ ਨਹੀਂ ਕੀਤੇ, ਇਹਦਾ ਮਤਲਬ ਬੱਚੇ ਚੱਕੇ ਵੀ ਆ। ਇਹ ਤਾਂ ਪਹਿਲੇ ਦਿਨ ਤੋਂ ਗੱਲਾਂ ਆ ਰਹੀਆਂ ਨੇ ਕਿ ਇਹ ਜਿਹੜੇ ਬੱਚੇ ਇਹਨਾਂ ਦੇ ਕੋਲ ਹੁੰਦੇ ਉਹ ਇਹਨਾਂ ਦੇ ਆਪਦੇ ਨਹੀਂ ਹੈਗੇ ਬਹੁ ਗਿਣਤੀ।
ਕਰਨਲ ਸਾਹਿਬ ਦੀ ਫੈਮਿਲੀ ਵੱਲੋਂ ਰੁਖ ਕੀਤਾ ਗਿਆ ਹਾਈ ਕੋਰਟ ਦਾ, ਤਾਂ ਹਾਈ ਕੋਰਟ ਦੇ ਵਿੱਚ ਮੰਗ ਰੱਖੀ ਕਿ ਇਹ ਜਾਂਚ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ ਤੇ ਹੁਣ ਸੀਬੀਆਈ ਨੂੰ ਇਹ ਜਾਂਚ ਸੌਂਪ ਦਿੱਤੀ ਗਈ ਹੈ।
ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸਾਨੂੰ ਤਾਂ ਕਹਿੰਦੇ ਸੀ ਤੁਸੀਂ ਤਾਂ ਭਮੱਕੜ ਹੋ, ਤੇ ਅੱਜ ਭਮੱਕੜਾਂ ਦਾ ਕੋਈ ਖਿਆਲ ਨਹੀਂ, ਦੂਜੀਆਂ ਪਾਰਟੀਆਂ 'ਚੋਂ ਫੜ ਫੜ ਕੇ ਉਹਨਾਂ 'ਚੋਂ ਲਿਆਂਦਾ ਜਾ ਰਿਹਾ ਜਿਨ੍ਹਾਂ ਬਾਰੇ ਅਸੀਂ ਅੱਜ ਤੱਕ ਬਹੁਤ ਕੁਝ ਬੋਲਦੇ ਰਹੇ ਹਾਂ। ਉਹ ਪਾਰਟੀ ਜਿਹਦੇ ਕੋਲ 92 ਵਿਧਾਇਕ ਹੋਣ, ਹੁਣ ਵੱਧ ਕੇ 94 ਹੋ ਗਏ, ਉਹ ਭੱਜੀ ਜਾਣ। ਉਹ ਕਹਿੰਦੇ ਅਸੀਂ ਸਿਰਫ ਦਰੀਆਂ ਝਾੜਦੇ ਰਹਿ ਗਏ, ਤੁਸੀਂ ਉਹਨਾਂ 'ਚੋਂ ਫੜ ਫੜ ਕੇ ਲਿਆ ਰਹੇ ਹੋ ਜਿਨ੍ਹਾਂ ਬਾਰੇ ਹੁਣ ਤੱਕ ਨਿੰਦਦੇ ਰਹੇ। ਇਹ ਤਾਂ ਭ੍ਰਿਸ਼ਟਾਚਾਰੀ ਨੇ, ਇਹ ਤਾਂ ਫਲਾਨਾ ਨੇ, ਇਹ ਤਾਂ ਢਿਮਕਾ ਨੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਨਾਲ ਤੁਹਾਨੂੰ ਜਾਣੂ ਕਰਵਾਉਣੇ ਆ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਕਈ ਸਰਗਰਮੀਆਂ ਨੇ ਜਿਹੜੀਆਂ ਇਸ ਪ੍ਰੋਗਰਾਮ ਦੇ ਵਿੱਚ ਸਾਂਝੀਆਂ ਕਰਾਂਗੇ। ਇੱਕ ਸਭ ਤੋਂ ਵੱਡੀ ਅਹਿਮ ਜਿਹੜੀ ਗੱਲਬਾਤ ਇਸ ਪ੍ਰੋਗਰਾਮ ਦੇ ਵਿੱਚ ਕਰਨੀ ਆ ਉਹ ਇਹ ਹੈ ਕਿ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਆ ਗਈਆਂ, ਜਿਹਦੇ ਉੱਤੇ ਸਿਆਸਤ ਜ਼ੋਰਾਂ ਤੇ ਹੋ ਗਈ। ਗੁਰਜੀਤ ਸਿੰਘ ਔਜਲਾ ਨੂੰ ਵੀ ਕਹਿੰਦੇ ਈਮੇਲ ਰਾਹੀਂ ਧਮਕੀ ਆਈ, ਮੁੱਖ ਮੰਤਰੀ ਭਗਵੰਤ ਮਾਨ ਦੇ ਅਕਾਊਂਟ ਦੇ ਉੱਤੇ ਵੀ ਧਮਕੀ ਆਈ, ਤਾਂ ਕਾਫੀ ਕੁਝ ਚੱਲਦਾ ਹੋਇਆ ਨਜ਼ਰ ਆਇਆ ਇਸ ਪੂਰੇ ਮਾਮਲੇ ਦੇ ਵਿੱਚ। ਤੇ ਹੁਣ ਜਾਂਚ ਇਹਦੀ ਚੱਲ ਰਹੀ ਹੈ, ਸਵਾਲ ਖੜੇ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਦੀ, ਪੰਜਾਬ ਪੁਲਿਸ ਦੀ, ਏਜੰਸੀਆਂ ਦੀ ਕਾਰਗੁਜ਼ਾਰੀ ਦੇ ਉੱਤੇ, ਚਾਹੇ ਉਹ ਜਥੇਦਾਰ ਸਾਹਿਬਾਨ ਹੋਣ, ਚਾਹੇ ਕੋਈ ਵੀ ਸਿੱਖ ਆਗੂ ਹੋਵੇ, ਸਭ ਨੇ ਇਹਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ। ਐਸਜੀਪੀਸੀ ਵੱਲੋਂ ਵੀ ਨਿਖੇਧੀ ਕੀਤੀ ਜਾ ਰਹੀ ਹੈ।
ਦੇਖੋ, ਜਿਹੜੀ ਇਹ ਘਟਨਾ ਆਪਣੇ ਕਿਸਮ ਦੀ ਪਹਿਲੀ ਹੈ, ਚੰਡੀਗੜ੍ਹ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਬੜੇ ਠਰਮੇ ਨਾਲ ਜਾਣਕਾਰੀਆਂ ਵੀ ਦਿੱਤੀਆਂ ਤੇ ਇਹ ਵੀ ਦੱਸਿਆ ਕਿ ਕਿਵੇਂ ਕਿਵੇਂ ਅਸੀਂ ਕਿਹੜੇ ਕਿਹੜੇ ਤਰੀਕੇ ਦੇ ਨਾਲ ਕਿੰਨੇ ਮੁੱਦਿਆਂ ਦੇ ਉੱਤੇ ਇਹ ਕੰਮ ਕਰ ਰਹੇ ਹਾਂ, ਕਈ ਕੋਣ ਦੇਖੇ ਜਾ ਰਹੇ ਨੇ। ਜਦੋਂ ਫਰੀਦਾਬਾਦ ਤੋਂ ਇਹ ਜਿਹੜਾ ਲੜਕਾ ਹੈਗਾ ਸ਼ੁਭਮ ਦੁਬੇ, ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹ ਕਹਿੰਦੇ ਪਹਿਲਾਂ ਅਸੀਂ ਨੋਟਿਸ ਦੇ ਕੇ ਇਹਨੂੰ ਬੁਲਾਇਆ ਤਾਂ ਪੁੱਛਗਿੱਛ ਕੀਤੀ, ਇਹ ਤੋਂ ਜਾਣਕਾਰੀਆਂ ਲਈਆਂ, ਇਹਦੇ ਲਿੰਕ ਜੋੜੇ, ਉਹ ਲਿੰਕ ਇਹਦੇ ਨਾਲ ਜੁੜਦੇ ਦਿਸੇ। ਹਾਲਾਂਕਿ ਦਾਅਵਾ ਉੱਥੋਂ ਦੇ ਇਲਾਕੇ ਦੇ, ਇਹਦੇ ਇਲਾਕੇ ਦੇ ਲੋਕ ਬਹੁਤ ਕਰ ਰਹੇ ਨੇ, ਇਹਦਾ ਪਰਿਵਾਰ, ਇਹਦੇ ਦੂਜੇ ਤੀਜੇ ਵੀ, ਇਹਦਾ ਬੋਲਦਾ ਨਹੀਂ ਸੀ ਜੀ, ਫਲਾਨਾ ਨਹੀਂ ਕਰਦਾ ਨਹੀਂ। ਸਾਨੂੰ ਸਾਰਾ ਪਤਾ ਹੈ ਕਿ ਖੜਾ ਪਾਣੀ ਚੱਲਦੇ ਪਾਣੀ ਨਾਲੋਂ ਜ਼ਿਆਦਾ ਖਤਰਨਾਕ ਹੋਇਆ ਕਰਦਾ ਹੈ। ਔਰ ਤੁਸੀਂ ਸਮਝੋ ਕਿ ਇਹ ਜਿਹੜਾ ਜਿੰਨਾ ਕੁਝ ਵਾਪਰਦਾ ਹੈ ਉਹ ਲਗਾਤਾਰ ਦੇ ਵਿੱਚ ਜਾ ਰਿਹਾ ਹੈ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਆਪਣੀ ਗੱਲ ਕੀਤੀ, ਜਥੇਦਾਰ ਸਾਹਿਬਾਂ ਨੇ ਆਪਣੀ ਗੱਲ ਕੀਤੀ, ਉੱਥੋਂ ਦੇ MP ਨੇ ਗੁਰਜਾਪ ਸਿੰਘ ਔਜਲਾ, ਗੁਰਜੀਤ ਸਿੰਘ ਔਜਲਾ ਸਾਹਿਬ, ਉਹਨਾਂ ਨੇ ਆਪਣੀ ਗੱਲ ਕੀਤੀ। ਤਰ੍ਹਾਂ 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 ਦੇ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਸੋ ਕਿਉਂਕਿ ਉਹ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਦੋਂ ਇਹ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਉਦੋਂ ਰਾਤ ਨੂੰ ਮੁੜ ਧਮਕੀ ਆ ਗਈ। ਇਹਦਾ ਮਤਲਬ ਇਹ ਹੈ ਕਿ ਇਸ ਬੰਦੇ ਨਾਲ ਕਾਫੀ ਬੰਦੇ ਹੋਰ ਜੁੜੇ ਹੋਏ ਨੇ। ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹ ਜ਼ਿਆਦਾ ਨੇ। ਤੁਹਾਨੂੰ ਯਾਦ ਹੋਣਾ ਇੱਕ ਹਿੰਦੀ ਫਿਲਮ ਆਈ ਸੀ ਗੱਬਰ, ਉਹਦੇ ਵਿੱਚ ਉਹ ਦਿਖਾਇਆ ਸੀ ਨਾ ਕਿ ਇੱਕੋ ਕਾਲਜ ਦੇ ਕਈ ਵਿਦਿਆਰਥੀ ਇਹਦੇ ਵਿੱਚ ਸ਼ਾਮਲ ਨੇ। ਲੱਗਦਾ ਕਹਿੰਦੇ ਕਿ ਪਹਿਲਾਂ ਇਹ ਕੰਮ ਕਰਦਾ ਸੀ, ਅੱਜ ਕੱਲ੍ਹ ਵਿਹਲਾ ਹੈ, ਫਿਰ ਇੰਜੀਨੀਅਰ ਹੈ। ਲੋਕਾਂ ਦੇ ਸਾਹਮਣੇ ਜੋ ਮਰਜ਼ੀ ਹੋਵੇ, ਭੁੱਲਰ ਸਾਹਿਬ ਅਸਲ ਤਸਵੀਰ ਸਾਰੀ ਲੈ ਕੇ ਆਓ। ਇਹ ਇਕੱਲਾ ਤਾਂ ਇੰਨਾ ਕੰਮ ਨਹੀਂ ਕਰ ਸਕਦਾ, ਇਹਦਾ ਮਤਲਬ ਇਹਦੇ ਨਾਲ ਹੋਰ ਵੀ ਧਿਰਾਂ ਜੁੜੀਆਂ ਹੋਈਆਂ ਨੇ, ਕੋਈ ਏਜੰਸੀ ਜੁੜੀ ਹੋਈ ਹੈ ਜਿਹਦਾ ਪਰਦਾਫਾਸ਼ ਹੋਣਾ ਚਾਹੀਦਾ ਤੇ ਮਕਸਦ ਦੱਸਣਾ ਚਾਹੀਦਾ ਕਿ ਕਿਹੜੇ ਮਕਸਦ ਕਰਕੇ ਇਹ ਕੁਝ ਕੀਤਾ ਗਿਆ।
ਜੀ ਬਿਲਕੁਲ ਅਟਲ ਸਾਹਿਬ, ਅਗਲੀ ਖਬਰ ਦਾ ਰੁਖ ਕਰਾਂਗੇ ਜੀ। ਅਗਲੀ ਖਬਰ ਵੀ ਬੜੀ ਅਹਿਮ ਹੈ। ਖਬਰ ਇਹ ਹੈ ਕਿ ਐਸਕੇਐਮ ਨੇ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਦੇ ਵਿੱਚ ਇੱਕ ਸਰਬ ਪਾਰਟੀ ਮੀਟਿੰਗ ਵੀ ਹੋਈ, ਜਿਹਦੇ ਵਿੱਚ ਕਈ ਤਰ੍ਹਾਂ ਦੇ ਆਗੂ ਪਹੁੰਚੇ। ਪਾਣੀਆਂ ਦਾ ਮੁੱਦਾ, ਲੈਂਡ ਪੂਲਿੰਗ ਦਾ ਮੁੱਦਾ ਤੇ ਹੋਰ ਕਈ ਮੁੱਦੇ ਇਸ ਮੀਟਿੰਗ ਦੇ ਵਿੱਚ ਵਿਚਾਰੇ ਗਏ। ਬਹੁ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਸਿਆਸੀ ਧਿਰਾਂ ਨੇ ਵੀ ਕਿਸਾਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਈ।
ਦੇਖੋ, ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਰਾਜੇਵਾਲ ਸਾਹਿਬ, ਲੱਖੋਵਾਲ ਸਾਹਿਬ, ਡਾਕਟਰ ਦਰਸ਼ਨਪਾਲ, ਬੂਟਾ ਸਿੰਘ ਬੁਰਜਗਿੱਲ ਵਗੈਰਾ ਵਗੈਰਾ, ਰਮਿੰਦਰ ਸਿੰਘ ਆਦਿ ਆਗੂ ਸ਼ਾਮਲ ਨੇ।
ਉਹਨਾਂ ਦਾ ਸਰਬ ਪਾਰਟੀ ਮੀਟਿੰਗ ਦੇ ਵਿੱਚ ਇੱਕ ਹਾਕਮ ਧਿਰ ਨੂੰ ਛੱਡ ਕੇ ਬਾਕੀ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਔਰ ਸਾਰਿਆਂ ਨੇ ਚਿੰਤਾ ਪ੍ਰਗਟਾਈ ਇਸ ਗੱਲ ਤੇ ਕਿ ਇਹ ਜਿਹੜਾ ਮਾਮਲਾ ਹੈਗਾ ਅਤ ਸੰਵੇਦਨਸ਼ੀਲ ਹੈ, ਇਹ ਬਹੁਤ ਜ਼ਿਆਦਾ ਸੰਵੇਦਨਸ਼ੀਲ ਮਾਮਲਾ ਹੈ। ਇਹਦੇ ਉੱਤੇ ਜਿਹੜੀਆਂ ਗੱਲਾਂ ਤੁਸੀਂ ਉਠਾ ਰਹੇ ਹੋ, ਕਈ ਪਾਰਟੀਆਂ ਇਹ ਨੇ ਜਿਨ੍ਹਾਂ ਨੇ ਪਹਿਲਾਂ ਭੂਮਿਕਾ ਚੰਗੀ ਅਦਾ ਨਹੀਂ ਕੀਤੀ, ਹਾਲਾਂਕਿ ਉਹ ਕਿਸਾਨ ਪੱਖੀ ਕਹਾਉਂਦੀਆਂ ਨੇ, ਉਹਨਾਂ ਦਾ ਖਮਿਆਜਾ ਵੀ ਉਹਨਾਂ ਨੂੰ ਭੁਗਤਣਾ ਪਿਆ। ਇਸ ਵਾਰ ਉਹਨਾਂ ਨੇ ਆਪੋ ਆਪਣੇ ਨੁਮਾਇੰਦੇ ਭੇਜੇ। ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਸਾਨ ਆਗੂਆਂ ਨੇ ਆਖਿਆ ਕਿ ਜਿਹੜਾ ਕੁਝ ਸਰਕਾਰ ਕਰਨ ਲੱਗੀ ਹੈ ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਅਹਿਮ ਹੈ। ਸਰਕਾਰ ਨੇ ਲੋਕਾਂ ਵੱਲ ਧਿਆਨ ਨਹੀਂ ਦਿੱਤਾ, ਕਿਸਾਨੀ ਵੱਲ ਧਿਆਨ ਨਹੀਂ ਦਿੱਤਾ, ਆਪਣੇ ਮੁਤਾਬਕ ਹੀ ਆਪਣੇ ਫੈਸਲੇ ਕਰਤੇ। ਸੋ ਤਰਵਿੰਦਰ ਸਿੰਘ, ਇਹ ਜਿਹੜੇ ਸਾਰੇ ਮਾਮਲੇ ਨੇ ਨਾ, ਇਹ ਬਹੁਤ ਜ਼ਿਆਦਾ ਅਜਿਹੇ ਨੇ ਜਿਹੜੇ ਆਪਣੇ ਆਪ ਅਹਿਮ ਮੰਨੇ ਜਾ ਸਕਦੇ ਆ। ਸਾਰਿਆਂ ਧਿਰਾਂ ਨੇ ਇੱਕ ਆਵਾਜ਼ 'ਚ ਕਿਹਾ ਕਿ ਜਿਹੜੀ ਇਹ ਲੈਂਡ ਪੂਲਿੰਗ ਨੀਤੀ ਹੈ ਇਹ ਬਿਲਕੁਲ ਕਿਸਾਨ ਪੱਖੀ ਨਹੀਂ ਤੇ ਅਸੀਂ ਕਿਸਾਨ ਕਦੇ ਮਰਨ ਨਹੀਂ ਦੇਣੇ। ਇਸ ਕਰਕੇ ਅਸੀਂ ਇਸ ਮਾਮਲੇ ਦੇ ਵਿੱਚ ਸਾਰੇ ਇਕਜੁੱਟਤਾ ਨਾਲ ਖੜ੍ਹੇ ਹਾਂ। ਭਵਿੱਖ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਪ੍ਰੋਗਰਾਮ ਦੇਵੇਗਾ, ਪੰਜਾਬ ਦੀਆਂ ਸਿਆਸੀ ਪਾਰਟੀਆਂ ਇੱਕ ਆਮ ਧਿਰ ਨੂੰ ਛੱਡ ਕੇ, ਆਮ ਆਦਮੀ ਪਾਰਟੀ ਨੂੰ ਛੱਡ ਕੇ, ਹਾਕਮ ਧਿਰ ਨੂੰ ਛੱਡ ਕੇ, ਹਾਲਾਂਕਿ ਉਹਨਾਂ ਦੇ ਪ੍ਰਧਾਨ ਅਮਨ ਅਰੋੜਾ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਆਵਾਂਗੇ, ਪਰ ਜਦੋਂ ਵਿੱਚ ਨਾ ਆਉਂਦਾ ਹੈ ਕਿ ਸਾਰਾ ਕਰਤਾ ਧਰਤਾ ਅਰਵਿੰਦ ਕੇਜਰੀਵਾਲ ਹੈ, ਫਿਰ ਆਪਣੇ ਸੁਪਰੀਮੋ ਦੇ ਖਿਲਾਫ ਭੁਗਤਣਾ ਤਾਂ ਔਖਾ ਹੋ ਜਾਂਦਾ ਨਾ। ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਹੋਰ ਕੀ ਹੁੰਦਾ।
ਜੀ ਬਿਲਕੁਲ ਜੀ। ਤੇ ਢੱਲ ਸਾਹਿਬ, ਬੇਅਦਬੀ ਮਾਮਲਿਆਂ ਨੂੰ ਲੈ ਕੇ ਨਵਾਂ ਜਿਹੜਾ ਬਿੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇਹਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜ ਗਈਆਂ। ਇੱਕ 15 ਮੈਂਬਰੀ ਜਿਹੜੀ ਕਮੇਟੀ ਹੈ ਉਹਦਾ ਵੀ ਗਠਨ ਕਰ ਦਿੱਤਾ ਗਿਆ, ਜਿਹਦੇ ਵਿੱਚ ਕਾਂਗਰਸੀਆਂ ਨੂੰ ਵੀ ਸ਼ਾਮਲ ਕੀਤਾ ਗਿਆ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਕੀਤੇ ਗਏ ਨੇ। ਤਾਂ ਬੇਅਦਬੀ ਵਾਲਾ ਬਿੱਲ ਇੱਕ ਪਾਸੇ ਉਹਦੀ ਸ਼ਲਾਘਾ ਕੀਤੀ ਗਈ, ਕਈਆਂ ਨੇ ਉਹਦੀ ਚੰਗੀ ਤਰ੍ਹਾਂ ਪੜਚੋਲ ਵੀ ਕੀਤੀ, ਕਈਆਂ ਨੇ ਆਲੋਚਨਾ ਵੀ ਕੀਤੀ, ਮਤਲਬ ਵਿਰੋਧੀਆਂ ਦੇ ਰਲਵੇਂ ਮਿਲਵੇਂ ਪ੍ਰਤੀਕਰਮ ਇਸ ਬਿੱਲ ਨੂੰ ਲੈ ਕੇ ਆਏ।
ਜਿਹੜਾ ਇਹ ਮਾਮਲਾ ਸਾਰਾ ਹੈਗਾ, ਵਿਰੋਧੀਆਂ ਨੇ ਤੇ ਇਹ ਮਾਮਲੇ ਉਠਾਏ ਕਿ 2000 ਸ਼ਾਇਦ 18 ਦੇ ਵਿੱਚ, ਨਹੀਂ ਉਸ ਤੋਂ ਪਹਿਲਾਂ 2000 ਇਹਦਾ ਇੱਕ ਬਿੱਲ ਪਾਸ ਕੀਤਾ ਸੀ ਅਕਾਲੀ ਸਰਕਾਰ ਵੇਲੇ, ਮੇਰਾ ਖਿਆਲ ਉਹ 2015 'ਚ ਹੀ ਹੈ।
ਤੇ 2018 ਚ ਕਾਂਗਰਸ ਪਾਰਟੀ ਨੇ ਇਸੇ ਤਰ੍ਹਾਂ ਦਾ ਬਿੱਲ ਪਾਸ ਕੀਤਾ। ਉਹ ਦੋਨੋਂ ਦੇ ਦੋਨੋਂ ਇਸ ਵੇਲੇ ਸਹੀ ਰੂਪ ਦੇ ਵਿੱਚ ਧਰਮਿੰਦਰ ਰਾਸ਼ਟਰਪਤੀ ਸਾਹਿਬਾਂ ਕੋਲੇ ਪਏ ਨੇ।
ਹੂੰ
ਉਹਨਾਂ ਵਿੱਚ ਕੁਝ ਤਰੁੱਟੀਆਂ ਸੀ ਕਿ ਜੇ ਇਹ ਹੋ ਗਿਆ, ਇਹ ਹੋ ਗਿਆ, ਆਹ ਹੋ ਗਿਆ, ਇਹ ਸਾਰਾ ਕੁਝ। ਹੁਣ ਕੀ ਹੈ? ਹੁਣ ਇਸ ਮਾਮਲੇ ਦੇ ਵਿੱਚ ਨਵੇਂ ਸਿਰੇ ਤੋਂ ਇਹ ਕਹਿੰਦੇ ਅਸੀਂ ਬਿੱਲ ਪਾਸ ਕਰਨਾ, ਪਰ ਇਹਨਾਂ ਨੇ ਐਤਕੀਂ ਕਹਿੰਦੇ ਵੀ 6 ਮਹੀਨੇ ਦਾ ਟਾਈਮ ਦੇ ਕੇ ਇੱਕ ਸਿਲੈਕਟ ਕਮੇਟੀ ਬਣਾਤੀ। ਸਿਲੈਕਟ ਕਮੇਟੀ ਕੋਲੇ ਚਲਿਆ ਗਿਆ, ਉਹਨਾਂ ਨੇ ਅੱਗੇ ਕਮੇਟੀ ਬਣਾਤੀ ਜਿਹਦੇ ਵਿੱਚ ਸਾਰੀਆਂ ਧਿਰਾਂ ਨੇ। ਆਮ ਆਦਮੀ ਦੇ 11 ਨੁਮਾਇੰਦੇ ਨੇ, ਕਾਂਗਰਸ ਦੇ 2 ਤੇ ਜਿਹੜੀਆਂ ਬਾਕੀ ਪਾਰਟੀਆਂ ਨੇ ਇੱਕ ਇੱਕ ਨੁਮਾਇੰਦਾ ਉਹਨਾਂ ਦਾ ਵੀ ਲੈ ਲਿਆ। ਤੇ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਜਾ ਕੇ ਕਿਤੇ ਇਹਨਾਂ ਦੇ 6 ਮਹੀਨੇ ਪੂਰੇ ਹੁੰਦੇ ਨੇ, ਉਸ ਵੇਲੇ ਫਿਰ ਲੋਕ ਸਭਾ ਦੇ ਉੱਤੇ ਆ ਜਾਏਗਾ। ਮੁੜ ਵਿਚਾਰ ਤੋਂ ਬਾਅਦ ਕੀ ਸਰਬਸੰਮਤੀ ਨਾਲ ਪਾਸ ਹੋ ਜਾਂਦਾ ਉਸ ਵੇਲੇ, ਜਾਂ ਐਸ ਜਿਹੜੀ ਮੀਟਿੰਗਾਂ ਹੋਣਗੀਆਂ ਉਹਦੇ ਵਿੱਚ ਕੁਝ ਵਖਰੇਵੇਂ ਨੇ।
ਹੂੰ
ਜੇ ਸਰਕਾਰ ਆਪਣੇ ਤੌਰ ਤੇ ਕਰਾਉਣਾ ਚਾਹੇ, ਹੋ ਸਕਦਾ ਉਹ ਲੋਕ ਇਹਦੇ ਨਾਲ ਸਹਿਮਤ ਨਾ ਹੋਣ। ਇਹ 6 ਮਹੀਨਿਆਂ 'ਚ ਕੀ ਨਿਕਲਦਾ? ਕਿਤੇ ਇਹ ਤਾਂ ਨਹੀਂ ਉਦੋਂ ਬਾਅਦ ਫੇਰ 6 ਮਹੀਨੇ ਇਹਨੂੰ ਟਪਾ ਦਿੱਤਾ ਜਾਵੇ, ਅਗਲੇ ਸਾਲ ਜੂਨ ਜੁਲਾਈ 'ਚ ਲੈ ਗਏ। ਇਹ ਸਵਾਲ ਨੇ ਤਾਂ ਕਿ ਬਿਲਕੁਲ ਚੋਣਾਂ ਦੇ ਸਿਰ ਤੇ ਜਾ ਕੇ ਇਹ ਪਟਾਰੀ ਖੋਲ੍ਹੀ ਜਾਵੇ। ਇਹ ਲੋਕਾਂ ਦੇ ਖਦਸ਼ੇ ਨੇ ਕਿ ਆ ਵੀ ਹੋ ਸਕਦਾ, ਕਿਉਂਕਿ ਰਾਜਸੀ ਪਾਰਟੀਆਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ ਔਰ ਰਾਜਸੀ ਪਾਰਟੀਆਂ ਤੇ ਬਹੁ ਗਿਣਤੀ ਵਿਅਕਤੀ ਬਹੁਤਾ ਭਰੋਸਾ ਵੀ ਨਹੀਂ ਕਰਦੇ।
ਹੂੰ
ਜੀ
ਜੀ ਬਿਲਕੁਲ ਜੀ। ਢੁੱਲ ਸਾਹਿਬ, ਭਿਖਾਰੀਆਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਸਰਕਾਰ। ਭਿਖਾਰੀ ਜਿਹੜੇ ਸਿਗਨਲਸ ਦੇ ਉੱਤੇ ਭੀਖ ਮੰਗਦੇ ਨੇ, ਚੌਂਕਾਂ ਚੁਰਾਹਿਆਂ ਦੇ ਵਿੱਚ ਭੀਖ ਮੰਗਦੇ ਹੋਏ ਅਕਸਰ ਨਜ਼ਰ ਆਉਂਦੇ ਨੇ ਤੇ ਇੱਕ ਨਵੇਂ ਨਵੇਂ ਤਰੀਕੇ ਉਹ, ਚਾਹੇ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਬੈਗਰ ਹੀ ਹੁੰਦੇ ਨੇ ਜਿਹੜੇ ਤੁਹਾਡੀਆਂ ਗੱਡੀਆਂ ਦੇ ਸ਼ੀਸ਼ੇ ਦੇ ਉੱਤੇ ਕੱਪੜਾ ਮਾਰਦੇ ਨੇ, ਵਾਈਪਰ ਮਾਰਦੇ ਨੇ ਤੇ ਫਿਰ ਪੈਸੇ ਦੀ ਮੰਗ ਕਰਦੇ ਨੇ। ਇਹਦੇ ਵਿੱਚ ਕਈ ਹੋਰ ਵੀ ਵਰਗ ਨੇ ਜਿਹੜੇ ਤੁਹਾਨੂੰ ਸਿਗਨਲ ਦੇ ਉੱਤੇ ਆ ਕੇ ਇੱਕ ਤਰ੍ਹਾਂ ਦਾ ਝੁਰਮਟ ਪਾ ਲੈਂਦੇ ਨੇ, ਘੇਰਾ ਪਾ ਲੈਂਦੇ ਨੇ, ਤਾਂ ਉਹ ਵੀ ਤੁਹਾਡੇ ਤੋਂ ਪੈਸੇ ਦੀ ਮੰਗ ਕਰਦੇ ਨੇ। ਤਾਂ ਦੂਜੇ ਪਾਸੇ ਕਈ ਲੋਕ ਵੈਸੇ ਛੋਟੇ ਬੱਚਿਆਂ ਨੂੰ ਚੁੱਕ ਕੇ ਜਿਹੜੀਆਂ ਲੇਡੀਜ਼ ਨੇ ਉਹ ਧੁੱਪ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਉਹਦੇ ਵਿੱਚ ਮੰਗਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਇਸ ਕਰਕੇ ਉਹਨਾਂ ਦੇ ਉੱਤੇ ਹੁਣ ਸ਼ਿਕੰਜਾ ਇਹ ਕੱਸਿਆ ਕਿ DNA ਕਹਿੰਦੇ ਉਹਨਾਂ ਦੇ ਕਰਵਾਏ ਜਾਣੇ ਨੇ। ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਇਹਦਾ ਅਸਰ ਦੇਖਣ ਨੂੰ ਮਿਲਿਆ। ਬੱਚਿਆਂ ਦੇ ਉਹਨਾਂ ਦੇ ਮਾਪਿਆਂ ਦੇ DNA ਕਰਵਾਏ ਗਏ ਤੇ ਇਹਦੇ ਵਿੱਚ ਕਹਿੰਦੇ ਇੱਕ ਵੱਡੀ ਕਾਮਯਾਬੀ ਵੀ ਮਿਲੀ ਹੈ। ਕਈ ਬੱਚੇ ਨੇ ਜਿਹੜੇ ਉਹਨਾਂ ਦੇ DNA ਨਾਲ ਮੈਚ ਹੀ ਨਹੀਂ ਕਰਦੇ ਭਿਖਾਰੀਆਂ ਦੇ, ਤਾਂ ਉਹਨਾਂ ਨੂੰ ਰੈਸਕਿਊ ਵਗੈਰਾ ਕੀਤਾ ਗਿਆ, ਯਾਨੀ ਕਿ ਸ਼ਿਕੰਜਾ ਕੱਸਿਆ ਜਾ ਰਿਹਾ ਹੈ।
ਧਰਮਿੰਦਰ, ਇਹ ਬਹੁਤ ਵੱਡਾ ਗਰੋਹ ਹੈ।
ਹੂੰ
ਇਹ ਅੱਜ ਦਾ ਨਹੀਂ, ਬੜੇ ਲੰਬੇ ਸਮੇਂ ਤੋਂ ਕੰਮ ਕਰਦਾ ਹੈ।
ਹੂੰ
ਸਮੇਂ ਸਮੇਂ ਸਿਰ ਸਰਕਾਰਾਂ ਕੰਮ ਕਰਦੀਆਂ ਨੇ, ਕਦਮ ਚੁੱਕਦੀਆਂ ਨੇ, ਪਰ ਕੁਝ ਸਮੇਂ ਤੋਂ ਬਾਅਦ ਧਰੇ ਧਰਾਏ ਰਹਿ ਜਾਂਦੇ ਨੇ।
ਤੁਸੀਂ ਇਹ ਗੱਲ ਨੂੰ ਮੰਨੋ। ਤੇ ਹੁਣ ਜੇ ਸਰਕਾਰ ਇਸ ਪਾਸੇ ਲੱਗੀ ਹੈ ਤਾਂ ਜਿਹੜੇ ਪੁਰਾਣੇ ਬਿੱਲ ਵਗੈਰਾ ਲਿਆਂਦੇ ਆ, ਉਸ ਤਰ੍ਹਾਂ ਨਾ ਕੰਮ ਕਰੇ, ਇਹਨੂੰ ਕਿਸੇ ਸਿਰੇ ਲਾਵੇ। ਮੇਰੀ ਜਾਣਕਾਰੀ ਦੇ ਮੁਤਾਬਕ ਸੂਤਰਾਂ ਦੇ ਹਵਾਲੇ ਤੋਂ ਜੋ ਪਤਾ ਲੱਗਿਆ ਕਿ ਇਹਨਾਂ ਦਾ ਮੁੱਖ ਮਾਸਟਰਮਾਈਂਡ ਵੀ ਫੜ ਲਿਆ ਗਿਆ ਹੈ। ਸਾਰਿਆਂ ਨੂੰ ਪਤਾ ਕਿ ਬਹੁਤ ਵੱਡੇ ਗਰੋਹ ਨੇ। ਹੁਣ ਤੁਸੀਂ ਹੁਣੇ ਕਹਿ ਕੇ ਹਟੇ ਹੋ ਕਿ ਉਹਨਾਂ ਦਾ DNA match ਨਹੀਂ ਕੀਤਾ। 3.5 ਸਾਲ ਤੋਂ ਸਰਕਾਰ ਨੂੰ ਇਹ ਸਾਰਾ ਕੁਝ ਦਿਖਦਾ ਨਹੀਂ ਸੀ। ਸਰਕਾਰ ਹੁਣ ਐਡੀ ਤੇਜ਼ੀ ਨਾਲ ਕੰਮ ਕਰਨ ਲੱਗੀ ਹੈ ਕਿ ਲੱਗੇ ਜੀ ਹਰ ਖੇਤਰ ਦੇ ਵਿੱਚ ਸਰਕਾਰ ਬਹੁਤ ਤੇਜ਼ੀ ਕਰ ਰਹੀ ਹੈ, ਬੜਾ ਅੱਗੇ ਲਿਜਾਇਆ ਜਾ ਰਿਹਾ ਹੈ। ਜੇ DNA match ਨਹੀਂ ਕੀਤੇ, ਇਹਦਾ ਮਤਲਬ ਬੱਚੇ ਚੱਕੇ ਵੀ ਹੈ। ਇਹ ਤਾਂ ਪਹਿਲੇ ਦਿਨ ਤੋਂ ਗੱਲਾਂ ਆ ਰਹੀਆਂ ਨੇ ਕਿ ਇਹ ਜਿਹੜੇ ਬੱਚੇ ਇਹਨਾਂ ਦੇ ਕੋਲ ਹੁੰਦੇ ਉਹ ਇਹਨਾਂ ਦੇ ਆਪਦੇ ਨਹੀਂ ਹੈਗੇ ਬਹੁ ਗਿਣਤੀ, ਪਰ ਫਿਰ ਦਰਾਂ ਆਉਂਦੇ ਫਿਰਦੇ ਆ, ਕਦੇ ਧਾਰਮਿਕ ਸਥਾਨਾਂ ਤੇ, ਕਦੇ ਕਿਤੇ, ਕਦੇ ਕਿਤੇ। ਬੱਚਿਆਂ ਦੀਆਂ ਸੂਰਤਾਂ ਵਿਗਾੜ ਕੇ, ਉਹਨਾਂ ਦੇ ਹੱਥ ਪੈਰ ਤੋੜ ਕੇ ਕਥਿਤ, ਤੇ ਇਹਨਾਂ ਤੋਂ ਭੀਖ ਮੰਗਾਈ ਜਾਂਦੀ ਹੈ। ਤੇ ਇਹ ਵੀ ਪਤਾ ਲੱਗਿਆ ਕਿ ਇਹ ਤਾਂ ਦਿਹਾੜੀਆਂ ਤੇ ਨੇ, ਇਹਨਾਂ ਨੂੰ ਸੰਭਾਲਣ ਵਾਲਾ ਕੋਈ ਹੋਰ ਹੈ, ਇਹਨਾਂ ਦੀ ਕੀਤੀ ਹੋਈ ਕਮਾਈ ਕੋਈ ਹੋਰ ਲੈ ਜਾਂਦਾ ਹੈ। ਸੋ ਦੇਖਦੇ ਹਾਂ ਜੇ ਸਰਕਾਰ ਹੁਣ ਇਸ ਪਾਸੇ ਵੱਲ ਲੱਗੀ ਹੈ ਤਾਂ ਇਹਨੂੰ ਪੂਰੇ ਤਹਿ ਤੱਕ ਲਾਵੇ। ਇਹਦੇ ਪਿੱਛੇ ਕੋਈ ਵੀ ਹੈ, ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਵੇ, ਬਕਾਇਦਾ ਤੌਰ ਦੇ ਉੱਤੇ ਉਹਦੇ ਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ।
ਜੀ ਬਿਲਕੁਲ ਜੀ। ਤੇ ਅਟਲ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਹਾਈ ਕੋਰਟ ਮਾਮਲਾ ਪਹੁੰਚਿਆ ਤਾਂ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪ ਦਿੱਤੀ। ਲੰਮਾ ਸਮਾਂ ਜਾਂਚ 'ਚ ਕਿਤੇ ਤਣਪੱਤਨ ਨਹੀਂ ਲੱਗੀ ਤਾਂ ਉਸ ਤੋਂ ਬਾਅਦ ਦੇ ਵਿੱਚ ਦੁਬਾਰਾ ਫਿਰ ਕਰਨਲ ਸਾਹਿਬ ਦੀ ਫੈਮਿਲੀ ਵੱਲੋਂ ਰੁਖ ਕੀਤਾ ਗਿਆ ਹਾਈ ਕੋਰਟ ਦਾ, ਤਾਂ ਹਾਈ ਕੋਰਟ ਦੇ ਵਿੱਚ ਮੰਗ ਰੱਖੀ ਕਿ ਇਹ ਜਾਂਚ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ ਤੇ ਹੁਣ ਸੀਬੀਆਈ ਨੂੰ ਇਹ ਜਾਂਚ ਸੌਂਪ ਦਿੱਤੀ ਗਈ ਹੈ ਤੇ ਕਾਫੀ ਜਿਹੜੀ ਐਕਟਿਵ ਦੁਬਾਰਾ ਕਰਨਲ ਦੀ ਫੈਮਿਲੀ ਹੁੰਦੀ ਨਜ਼ਰ ਆ ਰਹੀ ਹੈ।
ਦੇਖੋ, ਕੁਝ ਦਿਨ ਪਹਿਲਾਂ 14 ਤਰੀਕ ਨੂੰ ਇਹ ਐਸੇ ਜੁਲਾਈ ਦੀ ਨੂੰ ਗਏ ਕਿ ਜੀ ਚੰਡੀਗੜ੍ਹ ਪੁਲਿਸ ਨੇ ਕੱਖ ਨਹੀਂ ਕੀਤਾ। ਮਾਨਯੋਗ ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਰਜੇਸ਼ ਭਾਰਦਵਾਜ, ਉਹਨਾਂ ਦੀ ਅਦਾਲਤ ਸੁਣਵਾਈ ਕਰ ਰਹੀ ਸੀ। ਉਹਨਾਂ ਨੂੰ 16 ਜੁਲਾਈ ਨੂੰ ਬੁਲਾ ਲਿਆ ਵੀ ਆਜੋ ਭਾਈ। ਚੰਡੀਗੜ੍ਹ ਵਾਲਿਆਂ ਨੂੰ ਪੁੱਛਿਆ, ਉਹ ਜਿਹੜਾ ਐਸਪੀ ਆ ਉਹਨਾਂ ਦਾ ਮਨਜੀਤ ਸ਼ਰੀਨ, ਉਹ ਕਹਿੰਦਾ ਜੀ ਅਸੀਂ ਬਹੁਤ ਤੇਜ਼ੀ ਨਾਲ ਕੰਮ ਕੀਤਾ ਜੀ। ਕਹਿੰਦੇ ਕੀਤਾ ਕੀ ਹੈ? 4 ਬਿਆਨ ਕਲਮਬੰਦ ਕਰ ਲਏ ਹੈ। 3.5 ਮਹੀਨੇ ਬਿਆਨ 4। ਕਾਫੀ ਝੜ ਚੰਬ ਉਹਨਾਂ ਨੂੰ ਪਈ ਤੇ ਪੰਜਾਬ ਪੁਲਿਸ ਨੂੰ ਤਾਂ ਪਈ ਰਹੀ ਹੈ ਲਗਾਤਾਰਤਾ ਦੇ ਵਿੱਚ। ਤੁਸੀਂ ਦੇਖੋ ਕਿੱਡਾ ਢੀਠਪਣਾ ਹੈਗਾ ਇਹਨਾਂ ਦਾ, ਅਦਾਲਤ ਦੇ ਉੱਤੇ ਵੀ ਨਹੀਂ ਜਾਗਦੇ। ਮੈਂ ਸੱਚੀ ਗੱਲ ਕਹਾਂ ਕਿ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਬਹੁਤ ਹੀ ਉਹਨਾਂ ਨੇ ਸਹੀ ਢੰਗ ਨਾਲ ਕੰਮ ਨਹੀਂ ਕੀਤਾ। ਜੇ ਮਾਮਲਾ ਸ਼ੁਰੂਆਤੀ ਦੌਰ 'ਚੋਂ ਸਹੀ ਢੰਗ ਨਾਲ ਕੀਤਾ ਹੁੰਦਾ ਤਾਂ ਕਿਸੇ ਤਨ ਪਤਨ ਵੀ ਲੱਗ ਜਾਂਦਾ। ਇਹ ਸ਼ੁਰੂ ਤੋਂ ਹੀ ਇੱਕ ਤਰਫਾ ਤੁਰਦੇ ਰਹੇ। ਕਿਤੇ ਇਹ ਨਾ ਹੋਵੇ ਇਹਨਾਂ ਦਾ ਇੱਕ ਤਰਫਾ ਸਿਸਟਮ ਨੁਕਸਾਨ ਕਰਾ ਦੇਵੇ। ਸੋ ਹੁਣ ਦੁਬਾਰਾ ਪੱਧਰ ਦੇ ਉੱਤੇ ਜਿਵੇਂ ਲੱਗੇ ਹੋਏ ਹੈ, ਉਹਦੇ ਤੋਂ ਇੱਕੋ ਹੀ ਗੱਲ ਲੱਗਦੀ ਹੈ। ਹੁਣ ਜਦੋਂ ਸੀਬੀਆਈ ਕੋਲੇ ਚਲਿਆ ਗਿਆ, ਹਾਲ ਦੀ ਘੜੀ ਬੀਬੀ ਪੁਸ਼ਪਿੰਦਰ ਜਿਹੜੀ ਜਸਵਿੰਦਰ ਕੌਰ ਹੈ ਬਾਠ, ਪੁਸ਼ਪਿੰਦਰ ਸਿੰਘ ਕਰਨਲ ਸਾਹਿਬ ਦੀ ਵਾਈਫ, ਉਹਨੇ ਸੰਤੁਸ਼ਟੀ ਪ੍ਰਗਟ ਕੀਤੀ ਹੈ। ਸਾਨੂੰ ਉਮੀਦ ਹੈ ਕਿ ਸਾਨੂੰ ਹੁਣ ਇਨਸਾਫ ਮਿਲ ਜਾਵੇਗਾ। ਮਿਲਦਾ ਹੈ, ਨਹੀਂ ਮਿਲਦਾ, ਕੀ ਹੁੰਦਾ, ਕਿੱਥੋਂ ਤੱਕ ਜਾਂਦਾ ਹੈ, ਕਿਤੇ ਇਹ ਤਾਂ ਨਹੀਂ ਕਿ 3 ਮਹੀਨਿਆਂ ਬਾਅਦ ਇਹ ਝੰਡਾ ਸੀਬੀਆਈ ਦੇ ਖਿਲਾਫ ਵੀ ਚੱਕ ਲੈਣ। ਉਹਨਾਂ ਨੂੰ ਉਮੀਦ ਹੈ ਕਿ ਸਾਨੂੰ ਸੀਬੀਆਈ ਤੋਂ ਇਨਸਾਫ ਮਿਲੇਗਾ।
ਜੀ। ਚੋਣਾਂ 2027 ਵਾਲੀਆਂ ਆ ਰਹੀਆਂ ਨੇ ਜੀ, ਉਹਨਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਉਸ ਤੋਂ ਪਹਿਲਾਂ ਪੰਚੀ ਸਰਪੰਚੀ ਦੀਆਂ ਕੁਝ ਕੁ ਚੋਣਾਂ ਪੈਂਡਿੰਗ ਸੀ ਜਾਂ ਜ਼ਿਮਨੀ ਚੋਣਾਂ ਨੇ, ਉਹ ਵੀ ਹੋ ਰਹੀਆਂ ਨੇ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਿਗਲ ਵੀ ਵੱਜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹੋਰ ਵੀ ਜ਼ਿਮਨੀ ਚੋਣਾਂ ਤਰਨਤਾਰਨ ਵਾਲੀ ਉਹ ਵੀ ਤਿਆਰ ਹੈ, ਸਿਰ ਦੇ ਉੱਤੇ ਖੜੀ ਹੈ। ਇਸ ਤੋਂ ਪਹਿਲਾਂ ਜਿਹੜਾ ਅਕਸਰ ਦੇਖਿਆ ਜਾਂਦਾ ਹੁੰਦਾ ਹੈ ਕਿ ਦਲ ਬਦਲੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਲੀਡਰ ਇੱਕ ਪਾਰਟੀ ਛੱਡ ਕੇ ਦੂਜੀ ਦੇ ਵਿੱਚ ਜਾਂਦੇ ਨੇ, ਦੂਜੀ ਵਾਲੇ ਪੁਰਾਣੀ ਦੇ ਵਿੱਚ ਵਾਪਸ ਪਰਤ ਆਉਂਦੇ ਨੇ। ਇਦਾਂ ਕਰਦੇ ਕਰਾਉਂਦੇ ਕਾਫੀ ਕੁਝ ਵਾਪਰ ਜਾਂਦਾ ਹੈ ਤੇ ਹੁਣ ਅਕਾਲੀ ਦਲ ਦੇ ਲੀਡਰ ਵੀ ਥੋੜਾ ਜਿਹਾ ਝਟਕੇ ਦਿੰਦੇ ਨਜ਼ਰ ਆ ਰਹੇ ਨੇ।
ਦੇਖੋ, ਪਹਿਲਾਂ ਤਾਂ ਜਿਹੜਾ ਤਰਨਤਾਰਨ ਦੇ ਵਿੱਚ ਉਹ ਹਰਮੀਤ ਸਿੰਘ ਸੰਧੂ, ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਕੇ, ਇਹਦੇ ਨਾਲ ਕੱਲਾ ਹਲਚਲ ਅਕਾਲੀ ਦਲ 'ਚ ਨਹੀਂ ਫੈਲੀ, ਆਮ ਆਦਮੀ ਪਾਰਟੀ 'ਚ ਵੀ ਹੈ। ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸਾਨੂੰ ਤਾਂ ਕਹਿੰਦੇ ਸੀ ਤੁਸੀਂ ਤਾਂ ਭਮੱਕੜ ਹੋ, ਤੇ ਅੱਜ ਭਮੱਕੜਾਂ ਦਾ ਕੋਈ ਖਿਆਲ ਨਹੀਂ, ਦੂਜੀਆਂ ਪਾਰਟੀਆਂ 'ਚੋਂ ਫੜ ਫੜ ਕੇ ਉਹਨਾਂ 'ਚੋਂ ਲਿਆਂਦਾ ਜਾ ਰਿਹਾ ਜਿਨ੍ਹਾਂ ਬਾਰੇ ਅਸੀਂ ਅੱਜ ਤੱਕ ਬਹੁਤ ਕੁਝ ਬੋਲਦੇ ਰਹੇ ਹਾਂ।
ਕਿਉਂ ਇਹ ਸਾਰਾ ਕੁਝ ਹੋ ਰਿਹਾ ਹੈ? ਔਰ ਉਹ ਆਏ ਤੇ ਉਹਨਾਂ ਨੂੰ ਟਿਕਟ ਦਾ ਐਲਾਨ ਕਰਤਾ। ਆ ਹੁਣ ਖਰੜ ਵਾਲਾ ਕੰਮ ਆ ਗਿਆ। ਬੀਬੀ ਅਨਮੋਲ ਗਗਨ ਮਾਨ ਨੇ ਅਸਤੀਫਾ ਦੇਤਾ, ਉਹਨਾਂ ਨੇ ਐਮਐਲਏਸ਼ਿਪ ਤੋਂ ਵੀ ਤੇ ਪਾਰਟੀ ਤੋਂ ਵੀ। ਮੇਰਾ ਚੱਕੋ ਜੀ ਅਸਤੀਫਾ, ਅਸਤੀਫਾ ਆ ਗਿਆ। ਤੇ ਜਿਹੜਾ ਅਕਾਲੀ ਆਗੂ ਰਣਜੀਤ ਸਿੰਘ ਗਿੱਲ ਗਿਲਕੋ ਵਾਲੇ, ਉਹਨਾਂ ਦਾ ਅਸਤੀਫਾ ਵੀ ਆ ਗਿਆ। ਇਹ ਬੜਾ ਹੈਰਾਨੀ ਕਰਨ ਵਾਲਾ ਹੈ। ਆ ਤਰਨ ਤਾਰਨ ਵਾਲੇ ਮਾਮਲੇ 'ਚ ਤਾਂ ਪਹਿਲਾਂ ਅਕਾਲੀ ਕਹਿੰਦੇ ਸਾਡਾ ਤਾਂ ਬੰਦਾ ਹੀ ਨਹੀਂ। ਜਦੋਂ ਰਿਕਾਰਡ ਆ ਗਿਆ ਸਾਰਾ ਸਾਹਮਣੇ ਕਿ 2002 'ਚ ਇਹ ਆਜ਼ਾਦ ਲੜਿਆ, 2007 ਤੇ 12 'ਚ ਇਹ ਅਕਾਲੀ ਦਲ ਵੱਲੋਂ ਲੜਿਆ, ਸ਼ਾਇਦ ਇਹ 2022 ਦੀ ਚੋਣ ਵੀ ਲੜਿਆ ਸੀ। ਤੇ ਮੁੱਕਰ ਜਾਂਦੇ ਨੇ, ਕੋਈ ਮੁੱਕਰਨਾ ਇੱਥੇ ਕੋਈ ਹੈ, ਮਰੇ ਮੁੱਕਰੇ ਦਾ ਕੋਈ ਇਲਾਜ ਹੈ। ਤੀਜਾ ਇਹਨਾਂ ਦਾ ਬੰਗੇ ਵਾਲੇ ਡਾਕਟਰ ਸੁੱਖੀ, ਉਹਨਾਂ ਦਾ ਮਾਮਲਾ ਅਦਾਲਤ, ਜਿਹੜੀ ਅਦਾਲਤ ਹੈਗੀ ਇਹਨਾਂ ਦੀ ਸਪੀਕਰ ਸਾਹਿਬ ਦੀ, ਉਹਦੇ ਵਿੱਚ ਇਸ ਮਹੀਨੇ ਦੇ ਆਖਰੀ ਤਰੀਕ ਲੱਗੀ ਹੋਈ ਹੈ। ਜੇ ਉਹ ਵੀ ਸੀਟ ਖਾਲੀ ਹੋਊਗੀ ਤਾਂ ਸਮਝੋ 3 ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਉਹ ਪਾਰਟੀ ਜਿਹਦੇ ਕੋਲ 92 ਵਿਧਾਇਕ ਹੋਣ, ਹੁਣ ਵੱਧ ਕੇ 94 ਹੋ ਗਏ, ਉਹ ਭੱਜੀ ਜਾਣ ਤੇ ਸਵਾਲ ਤਾਂ ਫਿਰ ਉੱਠ। ਇਹਦਾ ਮਤਲਬ ਉਹ ਕਹਿੰਦੇ ਅਸੀਂ ਸਿਰਫ ਦਰੀਆਂ ਝਾੜਦੇ ਰਹਿ ਗਏ, ਤੁਸੀਂ ਉਹਨਾਂ ਚੋਂ ਫੜ ਫੜ ਕੇ ਲਿਆ ਰਹੇ ਹੋ ਜਿਨ੍ਹਾਂ ਬਾਰੇ ਹੁਣ ਤੱਕ ਨਿੰਦਦੇ ਰਹੇ, ਇਹ ਤਾਂ ਭ੍ਰਿਸ਼ਟਾਚਾਰੀ ਨੇ, ਇਹ ਤਾਂ ਫਲਾਨਾ ਨੇ, ਇਹ ਤਾਂ ਢਿਮਕਾ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਦੇਖਣ ਵਾਲੀਆਂ ਨੇ ਤੇ ਇਹ ਅਜੇ 1.5 ਸਾਲ ਦੇ ਲਗਭਗ ਪਿਆ, ਤੇ ਤੁਸੀਂ ਦੇਖਿਓ ਹੋਰ ਜੋੜ ਤੋੜ ਖੱਬੇ ਸੱਜੇ ਵਾਲਾ ਮਾਮਲਾ ਕਿੰਨਾ ਹੋਰ ਹੁੰਦਾ, ਸਮਾਂ ਦੱਸੇਗਾ।
ਜੀ। ਰਾਜਾ ਵੜਿੰਗ ਨੇ ਵੀ ਮੋਰਚਾ ਖੋਲ੍ਹਿਆ, ਕਾਂਗਰਸ ਵੱਲੋਂ ਮੋਰਚਾ ਖੋਲ੍ਹਿਆ ਗਿਆ ਗਲਾਡਾ ਦੇ ਦਫ਼ਤਰ ਦੇ ਬਾਹਰ ਲੁਧਿਆਣਾ ਦੇ ਵਿੱਚ, ਜਿਹੜੀ ਗ੍ਰੇਟਰ ਲੁਧਿਆਣਾ ਡਿਵੈਲਪਮੈਂਟ ਅਥਾਰਟੀ ਹੈ ਉਹਦੇ ਦਫ਼ਤਰ ਦੇ ਬਾਹਰ। ਮੁੱਦਾ ਇਹੀ ਹੈ ਕਿ ਲੈਂਡ ਪੂਲਿੰਗ ਕੀਤੀ ਜਾ ਰਹੀ ਹੈ, ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਇਹ ਇਲਜ਼ਾਮ ਲੱਗ ਰਹੇ ਨੇ। ਦੂਜੇ ਪਾਸੇ ਹਰਪਾਲ ਸਿੰਘ ਚੀਮਾ ਦਾ ਬਿਆਨ ਚਰਚਾ 'ਚ ਹੈ। ਉਹ ਕਹਿੰਦੇ ਕਿ ਅਸੀਂ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਲੈ ਰਹੇ ਹਾਂ ਉਹਨਾਂ ਨੂੰ ਉਹਦੀ ਇਵਜ਼ ਦੇ ਵਿੱਚ ਇੱਕ ਤਾਂ 1000 ਗਜ ਦਾ ਜਿਹੜਾ ਪਲਾਟ ਆ ਉਹ ਵੈਸੇ ਦੇਣਾ ਹੈ, 200 ਗਜ ਦਾ ਜਿਹੜਾ ਪਲਾਟ ਆ ਉਹ ਕਮਰਸ਼ੀਅਲ ਦੇਣਾ ਹੈ ਤੇ ਜਿਵੇਂ ਜਿਵੇਂ ਉਹਦਾ ਡਿਵੈਲਪਮੈਂਟ ਹੋਏਗੀ ਕਿਸਾਨਾਂ ਨੂੰ ਵੀ ਫਾਇਦਾ ਉਹਦਾ ਹੋਵੇਗਾ। ਤੇ ਦੂਜੇ ਪਾਸੇ ਉਹ ਕਹਿੰਦੇ ਜਦੋਂ ਤੱਕ, ਕੱਲ੍ਹ ਇੱਕ ਬਿਆਨ ਚਰਚਾ ਸੀ, ਕਹਿੰਦੇ ਜਦੋਂ ਤੱਕ ਉਹ ਅਸੀਂ ਜ਼ਮੀਨਾਂ ਅਕਵਾਇਰ ਕਰਕੇ ਸਾਰਾ ਪ੍ਰੋਸੈਸ ਸ਼ੁਰੂ ਨਹੀਂ ਕਰ ਦਿੰਦੇ, ਉਹਨੂੰ ਕਮਰਸ਼ੀਅਲਾਈਜ਼ ਨਹੀਂ ਕਰ ਦਿੰਦੇ, ਉਦੋਂ ਤੱਕ ਕਹਿੰਦੇ ਉਹ ਜ਼ਮੀਨ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ 50,000 ਰੁਪਈਆ ਮੁਆਵਜ਼ਾ ਵੀ ਦੇਵਾਂਗੇ ਹਰ ਸਾਲ ਦਾ ਕਿਸਾਨਾਂ ਨੂੰ, ਇਹ ਵੀ ਉਹਨਾਂ ਨੇ ਕਹਿ ਦਿੱਤਾ ਹੈ ਜੀ।
ਦੇਖੋ, ਸਰਕਾਰ ਆਪਣੀ ਪਿੱਠ ਪੂਰੀ ਤਰ੍ਹਾਂ ਥਾਪੜਦੀ ਹੈ। ਵਿਰੋਧੀ ਧਿਰਾਂ ਸਾਰੀਆਂ ਇਹ ਗੱਲ ਕਹਿੰਦੀਆਂ ਨੇ ਕਿ ਕਿਸਾਨ ਲੁੱਟਿਆ ਜਾ ਰਿਹਾ ਹੈ। ਜਿਹੜੇ ਐਸਕੇਐਮ ਹੈ, ਉਹਨਾਂ ਦੀਆਂ ਵੀ ਦੋਨੇ ਧਿਰਾਂ ਇਹਦੇ ਬਿਲਕੁਲ ਹੱਕ 'ਚ ਨਹੀਂ ਹੈ। ਮੈਂ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਜਾਂ ਬਲਵੀਰ ਸਿੰਘ ਰਾਜੇਵਾਲ, ਇਹਨਾਂ ਬਾਰੇ ਸਮਝਦਾ ਕਿ ਇਹਨਾਂ ਨੂੰ ਬਹੁਤ ਕਮਾਂਡ ਹੈ ਸਬਜੈਕਟ ਦੇ ਉੱਤੇ। ਉਹਨਾਂ ਨੇ ਵੀ ਇਸ ਗੱਲ ਦੀ ਨਿੰਦਾ ਕੀਤੀ ਹੈ ਕਿ ਇਹ ਮਾਮਲਾ ਸਾਰੇ ਦਾ ਸਾਰਾ ਜਿਹੜਾ ਹੈਗਾ ਕਿਸਾਨਾਂ ਦੇ ਵਿਰੁੱਧ 'ਚ ਹੈ, ਅਸੀਂ ਕਿਸੇ ਵੀ ਕੀਮਤ ਤੇ ਇਹ ਚੀਜ਼ ਨਹੀਂ ਹੋਣ ਦਿਆਂਗੇ। ਤੇ ਦੂਜੇ ਪਾਸੇ ਹਰਪਾਲ ਸਿੰਘ ਚੀਮਾ ਜਿਹੜੇ ਵਿੱਤ ਮੰਤਰੀ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਜੀ ਇਹ ਕਿਸਾਨਾਂ ਦੀ ਹਿਤੈਸ਼ੀ ਹੈ, ਕਿਸਾਨਾਂ ਦੇ ਹਿੱਤ 'ਚ ਹੈ ਸਾਰਾ ਮਾਮਲਾ, ਔਰ ਜਦੋਂ ਪ੍ਰੈਕਟੀਕਲ ਰੂਪ ਦੇ ਵਿੱਚ ਆਪਾਂ ਆਏ ਉਦੋਂ ਤੁਹਾਨੂੰ ਆਪ ਪਤਾ ਲੱਗ ਜਾਏਗਾ ਕਿ ਕਿੰਨਾ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਆ ਰਿਹਾ ਹੈ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।